ਤਾਨਿਆ ਜੀ, ਨੈਗੇਟਿਵਿਟੀ ਮਹਿਸੂਸ ਕੀਤੀ ਜਾ ਸਕਦੀ ਹੈ?
ਬਿਲਕੁਲ ਜੀ, ਨੈਗੇਟਿਵਿਟੀ ਮਹਿਸੂਸ ਕੀਤੀ ਜਾ ਸਕਦੀ ਹੈ।
ਕਿਸਾਨ ਦੇ ਲਈ ਜਿਹੜਾ ਪ੍ਰੈਡਿਕਸ਼ਨ ਤੁਸੀਂ ਕੀ ਕਰਦੇ ਹੋ ਕਿ ਕੁਝ ਉਹਨਾਂ ਦੇ ਹੱਕ 'ਚ ਕੋਈ ਫੈਸਲਾ ਆਏਗਾ ਕਿ ਮੋਦੀ ਜੀ ਕਰਨਗੇ, ਉਹਨਾਂ ਨੂੰ ਕੋਈ ਹਰੀ ਝੰਡੀ ਦਿਖਾਣਗੇ?
ਤੇ ਮੰਗਲ ਦੀ ਮਹਾਦਸ਼ਾ ਦੇ ਵਿੱਚ ਉਹ ਇਨਸਾਨ ਅਨਬੀਟੇਬਲ ਹੁੰਦਾ, ਜਿਹਨੂੰ ਹਰਾਇਆ ਨਹੀਂ ਜਾ ਸਕਦਾ। ਅੱਜ ਜਿਹੜਾ ਇਹਨਾਂ ਨੇ ਕਿਸਾਨ ਅੰਦੋਲਨ ਦੋ ਪੁਆਇੰਟ ਜ਼ੀਰੋ ਸਟਾਰਟ ਕੀਤਾ ਹੈ, ਇਹਦੇ ਵਿੱਚ ਇਹਨਾਂ ਨੂੰ ਬਹੁਤ ਜ਼ਿਆਦਾ ਇਹਤਿਆਤ ਵਰਤਣ ਦੀ ਲੋੜ ਪਏਗੀ। ਦੇਖੋ, ਦੋ ਹਜ਼ਾਰ ਚੌਵੀ ਹਾਲਾਂਕਿ ਪੰਜਾਬ ਵਾਸਤੇ ਬਹੁਤ ਅੱਛਾ ਨਹੀਂ ਮੰਨ ਮੰਨਿਆ ਜਾ ਰਿਹਾ। ਇਸ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਮਨਾ ਕਰੂੰਗੀ ਕਿ ਆਪਣੇ ਬੱਚਿਆਂ ਨੂੰ
ਜਿਵੇਂ ਆਪਾਂ ਪੰਜਾਬ 'ਚ ਰਹਿੰਦੇ ਹਾਂ, ਪੰਜਾਬ ਦੀ ਗੱਲ ਕਰੀਏ, ਪੰਜਾਬ ਨੂੰ ਤੁਸੀਂ ਦੋ ਹਜ਼ਾਰ ਚੌਵੀ 'ਚ ਕਿਵੇਂ ਦੇਖਦੇ ਹੋ, ਉਹਦੀ ਕੀ ਪ੍ਰੈਡਿਕਸ਼ਨ ਕਰਦੇ ਹੋ?
ਜੀ ਦੇਖੋ, ਦੋ ਹਜ਼ਾਰ ਚੌਵੀ ਹਾਲਾਂਕਿ ਪੰਜਾਬ ਵਾਸਤੇ ਬਹੁਤ ਅੱਛਾ ਨਹੀਂ ਮੰਨ ਮੰਨਿਆ ਜਾ ਰਿਹਾ।
ਠੀਕ ਹੈ ਜੀ।
ਇਸ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਮਨਾ ਕਰੂੰਗੀ ਕਿ ਆਪਣੇ ਬੱਚਿਆਂ ਨੂੰ ਬਾਹਰ ਨਾ ਭੇਜੋ, ਹੈ ਨਾ, ਕਿਉਂਕਿ ਦੋ ਹਜ਼ਾਰ ਚੌਵੀ ਦੇ ਵਿੱਚ ਗਏ ਹੋਏ ਬੱਚੇ ਅਲਟੀਮੇਟਲੀ ਅਗਰ ਛੱਬੀ ਦੇ ਵਿੱਚ ਵਾਪਸ ਹੀ ਆਣੇ ਆ, ਤਾਂ ਜਾਂ ਫਿਰ ਉੱਥੇ ਜਾ ਕੇ ਉਹਨਾਂ ਨੂੰ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਫੇਸ ਕਰਨੀਆਂ ਪੈਣਗੀਆਂ, ਇਕਨੋਮਿਕ ਕ੍ਰਾਈਸਿਸ ਹੋ ਗਿਆ ਜਾਂ ਪ੍ਰਾਕ੍ਰਿਤਿਕ ਆਪਦਾ ਹੋ ਗਈ ਜਾਂ ਜਿਹਨੂੰ ਆਪਾਂ ਕਮਿਊਨਲ ਰਾਇਟਸ ਕਹਿੰਦੇ ਆ, ਦੰਗੇ ਜਿਹਨੂੰ ਅਸੀਂ ਕਹਿ ਸਕਦੇ ਹਾਂ, ਉਸ ਅਗਰ ਅਗਰ ਸਾਰਾ ਕੁਝ ਫੇਸ ਕਰਨਾ ਹੈ ਤਾਂ ਉਹ ਨਾ ਹੀ ਜਾਣ।
ਠੀਕ ਹੈ ਜੀ। ਠੀਕ ਹੈ। ਹੂੰ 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 ਦੰਗੇ, ਹਾਂਜੀ, ਨਹੀਂ ਜਾਣ। ਠੀਕ ਹੈ ਜੀ।
ਹਾਂਜੀ, ਹਾਲਾਂਕਿ ਕਮਿਊਨਲ ਰਾਇਟਸ ਤੇ ਅਸਾਰ ਦੋ ਹਜ਼ਾਰ ਚੌਵੀ ਦੇ ਵਿੱਚ ਇੰਡੀਆ ਵਿੱਚ ਵੀ ਬਣੇ ਹੋਏ ਨੇ, ਬਟ ਫਿਰ ਵੀ ਮੋਦੀ ਜੀ ਦੀ ਮੰਗਲ ਦੀ ਮਹਾਦਸ਼ਾ ਹੈ, ਸਭ ਅੰਡਰ ਕੰਟਰੋਲ ਰਹੇਗਾ।
ਬਣੇ ਹੋਏ ਨੇ, ਤੇ ਹੁਣ ਜਿਹੜਾ ਕਰੰਟ ਇਸ਼ੂ ਆਪਣੇ ਪੰਜਾਬ 'ਚ ਚੱਲ ਰਿਹਾ ਹੈ, farmer, ਸਾਡੇ ਆਪਣੇ ਕਿਸਾਨ ਜਿਹੜੇ ਨੇ ਉਹ ਕਾਫੀ ਜ਼ਿਆਦਾ ਪਰੇਸ਼ਾਨ ਚੱਲ ਰਹੇ ਨੇ।
ਜੀ।
ਕਿਸਾਨ ਦੇ ਲਈ ਜਿਹੜਾ ਪ੍ਰੈਡਿਕਸ਼ਨ ਤੁਸੀਂ ਕੀ ਕਰਦੇ ਹੋ ਕਿ ਕੁਝ ਉਹਨਾਂ ਦੇ ਹੱਕ 'ਚ ਕੋਈ ਫੈਸਲਾ ਆਏਗਾ ਕਿ ਮੋਦੀ ਜੀ ਕਰਨਗੇ, ਉਹਨਾਂ ਨੂੰ ਕੋਈ ਹਰੀ ਝੰਡੀ ਦਿਖਾਣਗੇ?
ਦੇਖੋ, ਜਿਵੇਂ ਕਿ ਹੁਣੇ ਮੈਂ ਤੁਹਾਨੂੰ ਦੱਸਿਆ ਵੀ ਮੋਦੀ ਜੀ ਦੀ ਮੰਗਲ ਦੀ ਮਹਾਦਸ਼ਾ ਚੱਲ ਰਹੀ ਹੈ, ਹੈਨਾ, ਤੇ ਮੰਗਲ ਦੀ ਮਹਾਦਸ਼ਾ ਦੇ ਵਿੱਚ ਉਹ ਇਨਸਾਨ ਅਨਬੀਟੇਬਲ ਹੁੰਦਾ,
ਠੀਕ ਹੈ ਜੀ।
ਜਿਹਨੂੰ ਹਰਾਇਆ ਨਹੀਂ ਜਾ ਸਕਦਾ, ਮਨਾਇਆ ਨਹੀਂ ਜਾ ਸਕਦਾ। ਉਹ ਇਨਸਾਨ ਆਪਣੀ ਮਰਜ਼ੀ ਨਾਲ ਕਰੇਗਾ ਜੋ ਵੀ ਕਰੇਗਾ, ਔਰ ਜੋ ਕਰੇਗਾ ਬੜਾ ਠੋਸ ਕਰੇਗਾ, ਠੀਕ ਹੈ।
ਹੂੰ
ਤੇ ਇਸ ਵਕਤ ਕਿਸਾਨਾਂ ਨੂੰ ਅੱਜ ਜਿਹੜਾ ਇਹਨਾਂ ਨੇ ਕਿਸਾਨ ਅੰਦੋਲਨ ਦੋ ਪੁਆਇੰਟ ਜ਼ੀਰੋ ਸਟਾਰਟ ਕੀਤਾ ਹੈ, ਇਹਦੇ ਵਿੱਚ ਇਹਨਾਂ ਨੂੰ ਬਹੁਤ ਜ਼ਿਆਦਾ ਇਹਤਿਆਤ ਵਰਤਣ ਦੀ ਲੋੜ ਪਏਗੀ, ਹੈ ਨਾ, ਬਹੁਤ ਸਤਰਕ ਰਹਿਣ ਦੀ ਲੋੜ ਪਏਗੀ ਕਿ ਹਾਲਾਤ ਬੇਕਾਬੂ ਵੀ ਹੋ ਸਕਦੇ ਨੇ, ਕਿ ਜੋ ਕਿ ਇਹਨਾਂ ਦੇ ਨੈਗੇਟਿਵ ਵੀ ਜਾ ਸਕਦੇ ਨੇ, ਤੇ ਥੋੜਾ ਸਤਰਕ ਰਹਿਣ।
ਹੂੰ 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 ਠੀਕ ਹੈ। ਹੂੰ
ਸਾਡੇ ਆਪਣੇ ਵੀਰ ਨੇ, ਸਾਡੇ ਆਪਣੇ ਭਰਾ ਨੇ, ਹਾਂਜੀ, ਤੇ ਅਸੀਂ ਨਹੀਂ ਚਾਹੁੰਦੇ ਸਾਡੇ ਆਪਣੇ ਭਰਾ, ਆਪਣੇ ਵੀਰ ਵੀ ਕਿਸੇ ਵੀ ਮੁਸ਼ਕਿਲ ਦੇ ਵਿੱਚ ਆਣ ਜਾਂ ਉਹਨਾਂ ਦੀ ਜਿਹੜੀ ਮਿਹਨਤ ਹੈ ਉਹ ਬੇਕਾਰ ਚਲੀ ਜਾਵੇ, ਤੇ ਥੋੜਾ ਸਤਰਕ ਰਹਿਣ ਦੀ ਲੋੜ ਪਏਗੀ ਉਹਨਾਂ ਨੂੰ।
ਤੁਸੀਂ ਨਾ ਫੇਵਰੇਬਲ ਨਹੀਂ ਦੇਖਦੇ ਹੋ। ਹੂੰ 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 ਲੋੜ ਪਏਗੀ। ਅੱਗੇ ਗੱਲ ਕਰਦੇ ਹਾਂ ਨੈਗੇਟਿਵਿਟੀ ਬਾਰੇ ਚ। ਮੇਰਾ ਅਗਲਾ ਸਵਾਲ ਤੁਹਾਡੇ ਤੋਂ ਇਹ ਨੈਗੇਟਿਵਿਟੀ ਤੋਂ ਰਿਲੇਟਡ।
ਜੀ
ਤਾਨਿਆ ਜੀ, ਨੈਗੇਟਿਵਿਟੀ ਮਹਿਸੂਸ ਕੀਤੀ ਜਾ ਸਕਦੀ ਹੈ?
ਬਿਲਕੁਲ ਜੀ, ਨੈਗੇਟਿਵਿਟੀ ਮਹਿਸੂਸ ਕੀਤੀ ਜਾ ਸਕਦੀ ਹੈ। ਘਰ ਦੇ ਵਿੱਚ ਜੋ ਸਭ ਤੋਂ ਛੋਟਾ ਬੱਚਾ ਹੋਏਗਾ, ਹੈ ਨਾ, ਉਸ ਦੇ ਉੱਪਰ ਸਿੰਪਟਮਸ ਆਣੇ ਸਟਾਰਟ ਹੋ ਜਾਂਦੇ ਨੇ, ਜਾਂ ਉਹਦੀ ਹੈਲਥ ਖਰਾਬ ਹੋਣੀ ਸ਼ੁਰੂ ਹੋ ਜਾਏਗੀ, ਜਾਂ ਉਹਦੇ ਆਦਤਾਂ ਦੇ ਵਿੱਚ ਤੁਹਾਨੂੰ ਬਹੁਤ ਜ਼ਿੱਦੀਪਨ ਜਾਂ ਮਤਲਬ ਕਿਸੇ ਤਰੀਕੇ ਉਹ ਗੱਲ ਨਹੀਂ ਮੰਨ ਰਿਹਾ, ਜਾਂ ਉਹ ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਘਰ ਦੇ ਵਿੱਚ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਜੀ, ਹੂੰ
ਲੋਕਾਂ ਨੂੰ ਸੁਪਨੇ ਬੁਰੇ ਬੁਰੇ ਆਣੇ ਸ਼ੁਰੂ ਹੋ ਜਾਂਦੇ ਨੇ, ਆਪਣੇ ਪਿਤਰਾਂ ਦੇ ਸੁਪਨੇ ਆਣੇ ਸ਼ੁਰੂ ਹੋ ਜਾਂਦੇ ਨੇ, ਹੈਲਥ ਖਰਾਬ ਹੋਣੀ ਸਟਾਰਟ ਹੋ ਜਾਂਦੀ ਹੈ। ਘਰ ਦੇ ਵਿੱਚ ਜੋ ਬੱਚਾ ਹੋਏਗਾ ਜੋ ਅ, ਸ਼ਾਦੀ ਲਾਇਕ ਹੈ, ਉਸਦੀ ਸ਼ਾਦੀ ਨਹੀਂ ਹੋ ਰਹੀ ਹੈ, ਠੀਕ ਹੈ, ਉਸਦੀ ਹੈਲਥ ਖਰਾਬ ਹੋਣੀ ਸਟਾਰਟ ਹੋ ਗਈ, ਲੜਕਾ ਹੋ ਜਾਂ ਲੜਕੀ ਹੋ, ਕਿਸੇ ਦੀ ਵੀ ਸ਼ਾਦੀ ਨਹੀਂ ਹੋ ਪਾ ਰਹੀ, ਨੌਕਰੀ ਨਹੀਂ ਮਿਲ ਰਹੀ, ਘਰ ਦੇ ਵਿੱਚ ਸੀਲਨ ਆਣੀ ਸਟਾਰਟ ਹੋ ਗਈ ਹੈ, ਠੀਕ ਹੈ, ਇਹ ਸਭ ਨੈਗੇਟਿਵਿਟੀ ਦੇ ਅਸਾਰ ਨੇ।
ਹੂੰ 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 ਹੂੰ
ਇਹ ਨੈਗੇਟਿਵਿਟੀ ਦੋ ਤਰੀਕੇ ਨਾਲ ਹੋ ਸਕਦੀ ਹੈ। ਜਾਂ ਤਾਂ ਦੇਖੋ ਪਿਤਰ ਦੋਸ਼ ਹੈ, ਹੈ ਨਾ, ਜੋ ਹਰ ਇਨਸਾਨ ਨੂੰ ਚਾਹੀਦਾ ਹੈ ਕਿ ਉਹ ਆਪਣੇ ਪਿਤਰਾਂ ਨੂੰ ਸਭ ਤੋਂ ਪਹਿਲਾਂ ਮਨਾਵੇ, ਪਰਮਾਤਮਾ ਬਾਅਦ ਚ ਮੰਨੇਗਾ। ਪਰਮਾਤਮਾ ਵੀ ਕਹਿੰਦਾ ਵੀ ਪਹਿਲਾਂ ਆਪਣੇ ਪਿਤਰਾਂ ਨੂੰ ਮਨਾਓ, ਠੀਕ ਹੈ।
ਠੀਕ ਹੈ। ਪਿਤਰਾਂ ਤੁਸੀਂ ਕਿਹਨੂੰ ਕਹਿੰਦੇ ਹੋ? ਆਪਣੇ
ਜੋ ਉਹਨਾਂ ਦੇ ਪੂਰਵਜ, ਜੋ ਪਿੱਤਰ ਹੁੰਦੇ ਆ, ਜਿਸ ਤਰ੍ਹਾਂ ਕਿ ਇਹਨਾਂ ਦੇ ਦਾਦੇ ਪੜਦਾਦੇ ਵੀ ਜਿਨ੍ਹਾਂ ਨੂੰ ਮੰਨਦੇ ਸੀਗੇ, ਉਹਨਾਂ ਨੂੰ ਵੀ ਉਹਨਾਂ ਨੂੰ ਹੀ ਮੰਨਣਾ ਪਏਗਾ।
ਮੰਦਰ। ਠੀਕ ਹੈ, ਠੀਕ ਹੈ।
ਅਦਰਵਾਈਜ਼ ਪਿੱਤਰ ਅਗਰ ਨਾਰਾਜ਼ ਹੁੰਦੇ ਆ ਤੇ ਪਰਮਾਤਮਾ ਨੂੰ ਮਨਾਉਣਾ ਬਹੁਤ ਔਖਾ ਹੋ ਜਾਂਦਾ ਹੈ, ਠੀਕ ਹੈ।
ਔਖਾ ਹੋ ਜਾਂਦਾ, ਠੀਕ ਹੈ ਜੀ।
ਇਸ ਤੋਂ ਇਲਾਵਾ ਵਾਸਤੂ ਵੀ ਇੱਕ ਬਹੁਤ ਵੱਡਾ ਕਾਰਨ ਹੈ ਨੈਗੇਟਿਵਿਟੀ ਦਾ।
ਹੂੰ ਹੂੰ
ਅਗਰ ਘਰ ਦੇ ਵਿੱਚ ਕਿਤੇ ਇਸ ਤਰ੍ਹਾਂ ਦੀ ਜਗ੍ਹਾ ਤੇ ਟਾਇਲਟ ਬਣ ਜਾਵੇ, ਜਿਸ ਤਰ੍ਹਾਂ ਨਾਰਥ ਈਸਟ ਦੇ ਵਿੱਚ ਅਗਰ ਟਾਇਲਟ ਬਣ ਜਾਵੇ, ਘਰ 'ਚ ਕਿਸੇ ਨਾ ਕਿਸੇ ਨੂੰ ਕੈਂਸਰ ਹੋਏਗਾ, ਠੀਕ ਹੈ, ਉਹਨੂੰ ਨੈਗੇਟਿਵਿਟੀ ਹੀ ਹੈ।
ਹੂੰ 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 ਹੂੰ
ਅਗਰ ਕਿਸੇ ਨੂੰ ਕੈਂਸਰ ਹੈ ਤਾਂ ਚੈੱਕ ਕਰ ਸਕਦਾ ਹੈ ਵੀ ਉਹਦੇ ਘਰ ਦੇ ਨਾਰਥ ਈਸਟ ਦੇ ਵਿੱਚ ਟਾਇਲਟ ਹੋਏਗਾ, ਠੀਕ ਹੈ।
ਹੂੰ
ਅਗਰ ਮੰਨ ਲਓ ਕਿ ਕਿਸੇ ਦੇ ਦਿਮਾਗ ਤੇ ਬਹੁਤ ਜ਼ਿਆਦਾ ਬਰਡਨ ਹੈ, ਉਹ ਮਤਲਬ ਡਿਪਰੈਸ਼ਨ 'ਚ ਜਾ ਰਿਹਾ ਹੈ ਜਾਂ ਬ੍ਰੇਨ 'ਚ ਟਿਊਮਰ ਹੀ ਬਣ ਗਿਆ, ਬ੍ਰੇਨ ਤੇ ਇੰਨਾ ਜ਼ਿਆਦਾ ਇਫੈਕਟ ਪੈ ਗਿਆ, ਤੇ ਡੈਫੀਨਿਟਲੀ ਨਾਰਥ ਈਸਟ ਦੇ ਵਿੱਚ ਉਹਨਾਂ ਦੇ ਘਰ 'ਚ ਪੌੜੀਆਂ ਬਣੀਆਂ ਹੋਣਗੀਆਂ, ਠੀਕ ਹੈ।
ਹੂੰ ਹੂੰ।
ਤੇ ਇਹ ਸਾਰੀਆਂ ਚੀਜ਼ਾਂ ਜੋ ਹੈ, ਇਹ ਨੈਗੇਟਿਵਿਟੀ ਵਾਸਤੂ ਔਰ ਆਪਣੇ ਜੋ ਅਸੀਂ ਪਿੱਤਰਾਂ ਨੂੰ ਪੂਜਦੇ ਹਾਂ, ਇਹ ਦੋਨੇ ਚੀਜ਼ਾਂ ਦੇ ਉੱਪਰ ਨਿਰਭਰ ਕਰਦਾ।